ਪਤੀ ਦੇ ਨਾਲ ਇਕੱਤੀ ਲੱਖ ਦੀ ਧੋਖਾਧੜੀ ਦੇ ਵਿੱਚ ਨਾਮਜ਼ਦ ਕੈਨੇਡੀਅਨ ਪਤਨੀ, ਜਿਸ ਦੇ ਵੱਲੋਂ ਹੁਣ ਵੱਡੇ ਖੁਲਾਸੇ ਕੀਤੇ ਗਏ ਨੇ। ਦੱਸ ਦਈਏ ਕਿ ਉਸ ਦਾ ਕਹਿਣਾ ਹੈ ਕਿ ਜੇਕਰ ਪਤੀ ਦੇ ਨਾਲ ਠੱਗੀ ਮਾਰਨੀ ਹੁੰਦੀ ਤਾਂ ਉਸਦੇ ਪਰਿਵਾਰਕ ਮੈਂਬਰਾਂ ਦੇ ਖਾਤੇ ਦੇ ਵਿੱਚ ਅਠਾਰਾਂ ਲੱਖ ਨਹੀਂ ਭੇਜਣੇ ਸੀ। ਤਾਂ ਦੱਸ ਦਈਏ ਕਿ MACHHIWARA ਦੇ ਨੇੜੇ ਪਿੰਡ ਸ਼ੇਰੀਆਂ ਦੇ ਵਾਸੀ ਨੌਜਵਾਨ, ਜਿਸ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਕਿ ਵਿਦੇਸ਼ ਜਾ ਕੇ ਉਸ ਦੀ ਪਤਨੀ, ਜਿਸ ਦੇ ਵੱਲੋਂ ਉਸ ਦੇ ਨਾਲ ਇਕੱਤੀ ਲੱਖ ਰੁਪਏ ਦਾ ਧੋਖਾ ਕੀਤਾ ਗਿਆ, ਪਰ ਹੁਣ ਕੈਨੇਡੀਅਨ ਪਤਨੀ ਵੀ ਮੀਡੀਆ ਦੇ ਸਾਹਮਣੇ ਆਈ ਹੈ ਤੇ ਉਸ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਉਕਤ ਵਿਅਕਤੀ ਪ੍ਰਿੰਸਪਾਲ ਸਿੰਘ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਆਪਣੀ ਪਤਨੀ ਜਤਿੰਦਰ ਕੌਰ ਦੇ ਖਿਲਾਫ। ਤਾਂ ਜਤਿੰਦਰ ਕੌਰ ਹੁਣ ਜਿਹੜੀ ਕੈਮਰੇ ਸਾਹਮਣੇ ਆਈ ਹੈ ਤੇ ਉਸ ਦਾ ਕਹਿਣਾ ਹੈ ਕਿ ਜਿਹੜਾ ਧੋਖਾਧੜੀ ਦਾ ਉਸ ਤੇ ਮਾਮਲਾ ਦਰਜ ਕੀਤਾ ਗਿਆ ਬਿਲਕੁਲ ਗਲਤ ਹੈ। ਤੇ ਉਸ ਦਾ ਕਹਿਣਾ ਹੈ ਕਿ ਪ੍ਰਿੰਸਪਾਲ ਦੇ ਨਾਲ ਵਿਆਹ ਤੋਂ ਬਾਅਦ ਉਹ ਦੋ ਹਜ਼ਾਰ ਵੀਹ ਦੇ ਵਿੱਚ CANADA ਆਈ ਸੀ, ਇੱਥੇ ਆਪਣੇ ਦਿਓਰ ਦੇ ਨਾਲ ਰਹਿੰਦੀ ਸੀ। ਉਸ ਦਾ ਇਹ ਕਹਿਣਾ ਹੈ ਕਿ ਉਸ ਦੇ ਦਿਓਰ ਦਾ ਵਿਹਾਰ ਬਿਲਕੁਲ ਵਧੀਆ ਨਹੀਂ ਸੀ, ਜਿਸ ਕਰਕੇ ਉਹ ਅਲੱਗ ਰਹਿਣ ਲੱਗ ਪਈ ਹੈ। ਸਹੁਰਾ ਪਰਿਵਾਰ ਉਸ ਤੇ ਦਬਾਅ ਪਾ ਰਿਹਾ ਸੀ ਕਿ ਉਹ ਦਿਓਰ ਦੇ ਨਾਲ ਜਾ ਕੇ ਰਵੇ ਤੇ ਗਿਲੇ ਸ਼ਿਕਵੇ ਜਿਹੜੇ ਨੇ ਸ਼ੁਰੂ ਹੋਣ ਲੱਗ ਪੈਂਦੇ ਨੇ। ਉਸ ਦਾ ਇਹ ਕਹਿਣਾ ਹੈ ਕਿ ਜੇਕਰ ਧੋਖਾਧੜੀ ਕਰਨੀ ਹੁੰਦੀ ਤਾਂ ਉਹ ਉਸ ਨੂੰ CANADA ਬੁਲਾਉਣ ਦੇ ਲਈ ਫਾਇਰ ਵੀ ਨਹੀਂ ਲਗਵਾਉਂਦੀ। ਉਸ ਦਾ ਇਹ ਕਹਿਣਾ ਹੈ ਆਪਣੇ ਪਤੀ ਨੂੰ CANADA ਬੁਲਾਉਣ ਦੇ ਲਈ ਸਾਰੇ ਉਸਨੇ ਦਸਤਾਵੇਜ਼ ਭੇਜੇ ਨੇ ਤੇ ਸਹੁਰੇ ਪਰਿਵਾਰ ਦੇ ਵੱਲੋਂ ਇਹ ਦੋਸ਼ ਲਾਇਆ ਗਿਆ ਹੈ ਕਿ ਉਹ ਜਿਹੜੀ ਹੈ ਉੱਥੇ ਜਾਣਬੁੱਝ ਕੇ ਸਿੰਗਲ ਲਿਖਵਾ ਕੇ ਰਹਿੰਦੀ ਹੈ। ਤਾਂ ਉਸ ਦਾ ਇਹ ਕਹਿਣਾ ਹੈ ਕਿ ਜਦੋਂ ਉਸਨੇ ਵਰਕ ਪਰਮਿਟ ਅਪਲਾਈ ਕਰਨਾ ਸੀ, ਉਸਨੇ ਆਪਣੇ ਪਤੀ ਨੂੰ ਕਿਹਾ ਸੀ ਆਪਣੀ ਫਾਈਲ ਚੁੱਕ ਲਵੇ, ਜਦੋਂ ਪੀਆਰ ਹੋ ਜਾਵੇਗੀ ਤਾਂ ਉਸਨੂੰ CANADA ਬੁਲਾ ਲਵੇਗੀ। ਤਾਂ ਇਸ ਮਾਮਲੇ ਦੇ ਵਿੱਚ ਹੁਣ ਉਸਦਾ ਇਹ ਕਹਿਣਾ ਹੈ ਕਿ ਮੈਂ ਆਪਣੇ ਪਤੀ ਤੇ ਸਹੁਰਿਆਂ ਦੇ ਖਾਤੇ ਦੇ ਵਿੱਚ ਅਠਾਰਾਂ ਲੱਖ ਰੁਪਏ ਵੀ CANADA ਤੋਂ ਭੇਜੇ, ਜੇਕਰ ਠੱਗੀ ਮਾਰਨੀ ਹੁੰਦੀ ਤਾਂ ਮੈਂ ਇਹ ਪੈਸੇ ਨਹੀਂ ਭੇਜਣੇ ਸੀ। ਤਾਂ ਜਤਿੰਦਰ ਕੌਰ ਦਾ ਕਹਿਣਾ ਹੈ ਕਿ ਪਤੀ ਦੇ ਨਾਲ ਕਲੇਸ਼ ਰਹਿਣ ਕਰਕੇ ਉਹ ਖੁਦ ਡਿਪਰੈਸ਼ਨ ਦੀ ਮਰੀਜ਼ ਹੋ ਗਈ ਹੈ, ਉਸ ਦੀ ਦਵਾਈ ਚੱਲਦੀ ਹੈ। ਉਸ ਦਾ ਇਹ ਕਹਿਣਾ ਹੈ ਕਿ ਮੇਰੇ ਭਰਾ ਦੀ ਮੌਤ ਹੋ ਚੁੱਕੀ ਹੈ, ਮਾਤਾ ਪਿਤਾ ਦੇ ਖਿਲਾਫ ਮੇਰਾ ਸਹੁਰਾ ਪਰਿਵਾਰ ਸ਼ਿਕਾਇਤਾਂ ਕਰਕੇ ਪਰੇਸ਼ਾਨ ਕਰ ਰਿਹਾ ਹੈ, ਪਿਤਾ ਦੀ ਹਾਲਤ ਬੜੀ ਨਾਜ਼ੁਕ ਹੈ। ਤੇ ਜਤਿੰਦਰ ਕੌਰ ਦਾ ਕਹਿਣਾ ਹੈ ਕਿ ਉਸਨੇ ਇਕੱਤੀ ਲੱਖ ਰੁਪਏ ਦੀ ਠੱਗੀ ਨਹੀਂ ਮਾਰੀ ਹੈ ਤੇ ਉਸਦਾ ਇਹ ਕਹਿਣਾ ਹੈ ਕਿ ਉਹ ਭਾਰਤ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੀ ਹੈ।
ਕੀ ਨਾਮ ਆ, ਕਿਹੜਾ ਪਿੰਡ ਆ ਤੇ ਕਦੋਂ ਮੈਰਿਜ ਹੋਈ ਸੀ ਤੁਹਾਡੀ?
ਕਿਹੜਾ ਪਿੰਡ?
ਸਰ, ਮੇਰਾ ਨਾਮ ਪ੍ਰਿੰਸੀਪਲ ਸਿੰਘ, ਪਿੰਡ ਸ਼ੇਰੀਆਂ। ਮੇਰੀ ਮੈਰਿਜ ਦੋ ਹਜ਼ਾਰ ਅਠਾਰਾਂ 'ਚ ਹੋਈ ਸੀ।
ਅਤੇ ਉਸ ਤੋਂ ਬਾਅਦ ਫਿਰ ਕੀ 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 ਹੋਇਆ ਉਸ ਤੋਂ ਬਾਅਦ?
ਥੋੜ੍ਹਾ ਉੱਪਰ ਕਰ ਲੈ।
ਸਰ, ਉਸ ਤੋਂ ਬਾਅਦ ਅਸੀਂ ਜਦੋਂ ਮੈਰਿਜ ਹੋਣ ਤੋਂ ਬਾਅਦ ਸਰ ਉਹਦੀ ਫਾਈਲ ਲਗਵਾਈ, ਮਤਲਬ ਉਹਨੇ ਆਈਲੈਟਸ ਕੀਤੀ ਸੀ ਕੁੜੀ ਨੇ, ਅਤੇ ਉਹਦੀ ਫੈਮਿਲੀ ਨੇ ਕਿਹਾ ਵੀ ਸਾਡੀ ਕੁੜੀ ਬਾਹਰ ਜਾਣਾ ਚਾਹੁੰਦੀ ਹੈ, ਵੀ ਤੁਸੀਂ ਜੇ ਖਰਚਾ ਕਰ ਸਕਦੇ ਹੋ ਤਾਂ ਅਸੀਂ ਬਾਹਰ ਭੇਜਣੀ ਕੁੜੀ ਇੱਦਾਂ ਵਿਆਹ ਤੋਂ ਬਾਅਦ। ਤਾਂ ਅਸੀਂ ਸਰ ਜਦੋਂ ਵਿਆਹ ਤੋਂ ਬਾਅਦ ਲੈ ਕੇ ਆਏ ਵਿਆਹ ਕੇ, ਤਾਂ ਉਹਦੇ ਬੈਂਡ ਘੱਟ ਸੀਗੇ ਅਤੇ ਉਹਨੂੰ ਫਿਰ ਤਿੰਨ ਵਾਰ ਆਈਲੈਟਸ ਕਰਾਈ ਅਸੀਂ ਆਪ ਖੁਦ, ਅਤੇ ਫਿਰ ਜਾ ਕੇ ਸਰ ਉਹਦਾ CANADA ਦਾ ਵੀਜ਼ਾ ਆਇਆ। ਤਾਂ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਸਿੰਗਲ ਦੀ ਫਾਈਲ ਲਾਈ ਹੋਈ ਹੈ।
ਕਿੰਨਾ ਕੁ ਖਰਚਾ ਆ ਗਿਆ ਸੀਗਾ? ਲੋਨ ਵੀ ਲਿੱਤਾ ਹੋਣਾ ਤੁਹਾਡੇ ਘਰ ਦੇ ਨੇ?
ਸਰ ਹਾਂਜੀ ਸਰ, ਅੱਧਾ ਕਿੱਲਾ ਮੇਰੀ ਪੈਲੀ ਵਿਕ ਗਈ ਅਤੇ ਉਸ ਤੋਂ ਬਾਅਦ ਸਰ ਅਸੀਂ ਵਿਆਜ 'ਤੇ ਪੈਸੇ ਚੱਕੇ ਸੀਗੇ ਜੀ ਅਤੇ ਤਕਰੀਬਨ ਇਕੱਤੀ ਲੱਖ ਰੁਪਏ ਖਰਚਾ ਸਾਡਾ ਆ ਗਿਆ ਸੀ।
ਤੇ ਫਿਰ ਤੁਹਾਡੀ ਗੱਲਬਾਤ ਹੁੰਦੀ ਰਹੀ ਉਹਦੇ ਨਾਲ? ਕੀ ਕਹਿੰਦੀ ਕੀ ਸੀ ਤੁਹਾਨੂੰ?
ਸਰ ਮੈਂ ਨਾ ਛੇ ਮਹੀਨੇ ਵਧੀਆ ਗੱਲ ਕੀਤੀ ਬਾਹਰ ਜਾ ਕੇ ਉਹਨੇ, ਉਸ ਤੋਂ ਬਾਅਦ ਥੋੜ੍ਹਾ ਜਿਹਾ ਗੱਲ ਕਰਨੀ ਘੱਟ ਕਰਤੀ ਉਹਨੇ ਮੇਰੇ ਨਾਲ। ਨਾ ਮੇਰੇ ਨਾਲ ਫੋਨ ਕਰਦੀ ਸੀ, ਨਾ ਵੀਡੀਓ ਕਾਲ, ਨਾ ਮੈਸੇਜ ਦਾ ਜਵਾਬ ਦਿੰਦੀ ਸੀ, ਮੈਨੂੰ ਬਲੋਕ ਕਰਕੇ ਰੱਖਦੀ ਸੀ।
ਤਲਾਕ ਹੋ ਤੇ ਕਾਗਜ਼ ਉਹਨੇ ਫਿਰ ਕਿੱਦਾਂ ਭੇਜੇ?
ਸਰ ਉਹਨੇ ਮੈਂ ਮੇਰੇ ਨਾਲ ਜਦੋਂ ਗੱਲਬਾਤ ਕਰਦੀ ਸੀ ਤਾਂ ਜਦੋਂ ਲੜਾਈ ਕਰਨ ਲੱਗ ਗਈ ਮੇਰੇ ਨਾਲ ਮੈਸੇਜ 'ਤੇ, ਮੈਨੂੰ ਕਹਿੰਦੀ ਮੈਨੂੰ ਫੋਨ ਨਾ ਕਰਿਆ ਕਰ, ਤਾਂ ਫਿਰ ਸਰ ਉਹਨੇ ਮੈਨੂੰ ਤਲਾਕ ਦੇ ਪੇਪਰ ਭੇਜੇ ਵੀ ਮੇਰੀ ਮੰਮੀ ਡੈਡੀ ਕੇਸ ਲੜਨਗੇ। ਅਤੇ ਉਸ ਤੋਂ ਬਾਅਦ ਫਿਰ ਅਸੀਂ ਉਹਨੇ ਪਾਵਰ ਆਫ ਅਟਾਰਨੀ ਭੇਜੀ ਸੀ ਮੈਨੂੰ ਵੀ ਮੇਰੀ ਮੰਮੀ ਕੇਸ ਲੜੂਗੀ।
ਤੇ ਹੁਣ ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ ਮੈਂ ਇਹੀ ਮੰਗ ਕਰਦਾ ਵੀ ਮੈਨੂੰ ਇਨਸਾਫ ਮਿਲੇ ਜੀ, ਠੀਕ ਹੈ। ਜੋ ਮੇਰਾ ਖਰਚਾ ਹੋਇਆ ਜੀ, ਮੇਰਾ ਨੁਕਸਾਨ ਬਹੁਤ ਹੋਇਆ ਜੀ, ਮੇਰਾ ਪੰਜ ਸਾਲ ਖਰਾਬ ਗਏ ਜੀ ਮੇਰੇ। ਮੈਂ ਇੱਥੇ ਵਿਹਲਾ ਬੈਠਾ ਜੀ, ਉਹ ਆਪ ਬਾਹਰ CANADA 'ਚ ਹੈ ਜੀ। ਅਤੇ ਮੈਨੂੰ ਇਨਸਾਫ ਮਿਲੇ ਵੱਧ ਤੋਂ ਵੱਧ, ਜੋ ਕਾਰਵਾਈ ਬਣਦੀ ਹੈ ਸਰਕਾਰੀ ਜੋ ਵੀ ਕਾਰਵਾਈ ਬਣਦੀ ਉਹ 'ਤੇ ਕੀਤੀ ਜਾਵੇ ਕਾਰਵਾਈ।
ਠੀਕ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਤਿੰਦਰ ਕੌਰ ਆ, ਮੈਂ ਜ਼ਿਲ੍ਹਾ ਨਵਾਂਸ਼ਹਿਰ ਦੀ ਰਹਿਣ ਵਾਲੀ ਹਾਂ ਅਤੇ ਮੇਰੀ ਮੈਰਿਜ ਮਾਛੀਵਾੜਾ ਸਾਹਿਬ ਦੇ ਲਾਗੇ ਲੱਗਦੇ ਪਿੰਡ ਸ਼ੇਰੀਆਂ ਹੋਈ ਸੀ। ਮੇਰੇ ਹਸਬੈਂਡ ਦਾ ਨਾਮ ਪ੍ਰਿੰਸਪਾਲ ਸਿੰਘ ਹੈ। ਮੇਰੇ ਹਸਬੈਂਡ ਨੇ ਕੁਝ ਦਿਨ ਪਹਿਲਾਂ ਮੇਰੇ ਅਗੇਂਸਟ ਝੂਠਾ ਕੇਸ ਫਾਈਲ ਕੀਤਾ ਹੈ ਕਿ ਮੈਂ ਉਹਨਾਂ ਨਾਲ ਧੋਖਾਧੜੀ ਕੀਤੀ ਆ, ਜੋ ਕਿ ਬਿਲਕੁਲ ਝੂਠ ਆ, ਐਵੇਂ ਦਾ ਕੁਝ ਨਹੀਂ ਹੋਇਆ। ਮੈਂ ਦੋ ਹਜ਼ਾਰ ਵੀਹ ਦੇ ਵਿੱਚ CANADA ਆ ਗਈ ਸੀ ਅਤੇ ਮੈਂ ਆਪਣੇ ਦਿਓਰ ਦੇ ਨਾਲ ਰਹਿੰਦੀ ਸੀ। ਅਸੀਂ ਛੇ ਸੱਤ ਮਹੀਨੇ ਮੈਂ ਅਤੇ ਦਿਓਰ ਇਕੱਠੇ ਰਹੇ ਹਾਂ। ਉਸ ਦੌਰਾਨ ਮੇਰੇ ਦਿਓਰ ਦਾ ਮੇਰੇ ਨਾਲ ਸੁਭਾਅ ਵਧੀਆ ਨਹੀਂ ਸੀ, ਜਿਸ ਕਰਕੇ ਮੈਂ ਉਹਦੇ ਨਾਲ ਅੱਡ ਹੋ ਗਈ। ਜਿਸ ਦਿਨ ਮੈਂ ਆਪਣੇ ਜਿਸ ਦਿਨ ਤੋਂ ਮੈਂ ਆਪਣੇ ਦਿਓਰ ਦਿਓਰ ਨਾਲ ਅੱਡ ਹੋਈ ਹਾਂ, ਉਸ ਤੋਂ ਬਾਅਦ ਮੇਰੇ ਸਹੁਰਿਆਂ ਦੇ ਮੇਰੇ ਪ੍ਰਤੀ ਬਿਹੇਵੀਅਰ ਚੇਂਜ ਹੋ ਗਿਆ। ਉਹ ਮੈਨੂੰ ਜ਼ਬਰਦਸਤੀ ਕਹਿੰਦੇ ਸੀਗੇ ਕਿ ਤੂੰ ਆਪਣੇ ਦਿਓਰ ਨਾਲ ਰਹਿ, ਅਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਉਹਦੇ ਨਾਲ ਨਹੀਂ ਰਹਿ ਸਕਦੀ ਹੈਗੀ। ਉਸ ਦਿਨ ਤੋਂ ਹੀ ਸਾਡੇ ਵਿੱਚ ਮਨ ਮੁਟਾਵ ਸ਼ੁਰੂ ਹੋ ਗਏ। ਪਰ ਫਿਰ ਮੈਂ ਉਹਨਾਂ ਨੂੰ ਕਿਹਾ ਸੀ ਕਿ ਜਦੋਂ ਮੇਰੇ ਹਸਬੈਂਡ ਆ ਜੂਗੇ ਇੱਥੇ CANADA ਆ ਜੂਗੇ, ਜੇ ਉਹ ਜਾਣਗੇ ਤਾਂ ਫਿਰ ਅਸੀਂ ਤਿੰਨੋਂ ਇਕੱਠੇ ਰਹਿ ਲਾਂਗੇ, ਪਰ ਮੈਂ ਇਕੱਲੀ ਨਹੀਂ ਰਹਿ ਸਕਦੀ। ਇਹ ਮੈਂ ਆਪਣੇ ਅਤੇ ਫਿਰ ਮੈਂ ਪੜ੍ਹਾਈ ਜਦੋਂ ਮੈਂ ਆਪਣੀ ਪੜ੍ਹਾਈ 'ਤੇ ਸੀਗੀ, ਮੈਂ ਆਪਣੇ ਹਸਬੈਂਡ ਨੂੰ ਸਾਰੇ ਡਾਕੂਮੈਂਟ ਭੇਜੇ ਜੋ ਵੀ ਵੀਜ਼ਾ ਫਾਈਲ ਲਈ ਚਾਹੀਦੇ ਸੀਗੇ, ਅਤੇ ਮੈਂ ਉਹਨਾਂ ਨੂੰ ਸਾਰੇ ਵੀਜ਼ਾ ਸਪਾਊਸ ਵੀਜ਼ਾ ਲਗਾਉਣ ਲਈ ਸਾਰੇ ਡਾਕੂਮੈਂਟ ਭੇਜਤੇ, ਅਤੇ ਇੱਕ ਸਾਲ ਉਹਨਾਂ ਦੀ ਫਾਈਲ ਪੂਲ ਦੇ ਵਿੱਚ ਪਈ ਰਹੀ, ਕੋਈ ਵੀ ਰਿਜ਼ਲਟ ਨਹੀਂ ਆਇਆ। ਇੱਕ ਸਾਲ ਪੈਂਡਿੰਗ 'ਚ ਉਹਨਾਂ ਦੀ ਫਾਈਲ ਲੱਗੀ ਰਹੀ। ਅਤੇ ਉਸ ਤੋਂ ਬਾਅਦ ਜਦੋਂ ਇੱਕ ਸਾਲ ਬਾਅਦ ਜਦੋਂ ਮੈਂ ਵਰਕ ਪਰਮਿਟ ਅਪਲਾਈ ਕਰਨ ਲੱਗੀ, ਮੈਨੂੰ ਉਸ ਦੌਰਾਨ ਪਤਾ ਲੱਗਾ ਕਿ ਮੇਰੇ ਜਿਹੜਾ ਜਦੋਂ ਮੈਂ ਇੰਡੀਆ ਤੋਂ ਫਾਈਲ ਲਗਾ ਕੇ ਆਈ ਸੀ ਤਾਂ ਏਜੰਟ ਨੇ ਮੇਰਾ ਸਟੇਟਸ ਸਿੰਗਲ ਲੱਗੇ ਰੱਖਿਆ ਸੀਗਾ। ਤਾਂ ਮੈਂ ਆਪਣੇ ਜਦੋਂ ਹਸਬੈਂਡ ਨੂੰ ਕਾਲ ਕੀਤੀ ਤਾਂ ਮੇਰੇ ਹਸਬੈਂਡ ਕਹਿੰਦੇ ਕਿ ਉਹਨਾਂ ਨੂੰ ਆਲਰੇਡੀ ਇਹ ਚੀਜ਼ ਦਾ ਪਤਾ ਕਿ ਉਹਨਾਂ ਦਾ ਜਿਹੜਾ ਸਟੇਟਸ ਆ ਸਿੰਗਲ ਆ, ਪਰ ਉਹਨਾਂ ਨੇ ਮੇਰੇ ਨਾਲ ਇਹ ਗੱਲ ਨਹੀਂ ਸ਼ੇਅਰ ਕੀਤੀ, ਮੈਨੂੰ ਇਹ ਨਹੀਂ ਦੱਸਿਆ। ਮੈਂ ਇਸ ਬਾਰੇ ਬਿਲਕੁਲ ਅਵੇਅਰ ਨਹੀਂ ਸੀਗੀ।
ਕਿਉਂਕਿ ਕਿਉਂਕਿ ਜੇ ਮੈਂ ਅਵੇਅਰ ਹੁੰਦੀ ਤਾਂ ਸ਼ਾਇਦ ਮੈਂ ਉਹਨਾਂ ਨੂੰ ਪੇਪਰ ਨਾ ਭੇਜਦੀ, ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀਗਾ। ਫਿਰ ਉਸ ਦੌਰਾਨ ਫਿਰ ਉਹਨਾਂ ਨੇ ਆਪਣੇ ਏਜੰਟ ਨੂੰ ਕਾਲ ਕੀਤੀ ਅਤੇ ਉਹਨਾਂ ਨੇ ਜਿਨ੍ਹਾਂ ਤੋਂ ਉਹਨਾਂ ਨੇ ਫਾਈਲ ਲਵਾਈ ਸੀ ਸਮਰਾਲੇ ਵਾਲਿਆਂ ਤੋਂ, ਫਿਰ ਉਹਨਾਂ ਨੇ ਮੇਰੇ ਹਸਬੈਂਡ ਦੀ ਫਾਈਲ ਵਿਡਰੋ ਕਰਾਤੀ। ਉਹ ਕਹਿੰਦੇ ਕਿ ਤੁਹਾਡੀ ਮਿਸ ਰਿਪਰੈਜ਼ੈਂਟੇਸ਼ਨ ਹੋ ਜਾਣੀ ਆ। ਅਤੇ ਉਸ ਤੋਂ ਬਾਅਦ ਅਸੀਂ ਕਾਫੀ ਪੁੱਛਿਆ ਅਤੇ ਸਾਡਾ ਇਹ ਫੈਸਲਾ ਹੋਇਆ ਸੀਗਾ ਕਿ ਅਸੀਂ ਕੋਰਟ ਮੈਰਿਜ ਕਰਾ ਲੈਂਦੇ ਹਾਂ ਦੁਬਾਰਾ, ਪਰ ਮੇਰੇ ਜਿਹੜੇ ਇਨਲੋਜ਼ ਆ ਉਹ ਇਸ ਚੀਜ਼ ਨੂੰ ਐਗਰੀ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਕੋਰਟ ਮੈਰਿਜ ਦੁਬਾਰਾ ਨਹੀਂ ਹੋ ਸਕਦੀ। ਪਰ ਉਹ ਮੈਨੂੰ ਫਿਰ ਉਹ ਉਹ ਕਹਿ ਮੈਨੂੰ ਇਹ ਕਹਿ ਰਹੇ ਸੀ ਕਿ ਜਿਵੇਂ ਮੇਰਾ ਇੱਥੇ ਦਿਓਰ ਕਹਿੰਦਾ ਆ ਕਿ ਉਵੇਂ ਕਰਾਂ, ਪਰ ਮੇਰੇ ਮੇਰੇ ਦਿਓਰ ਨਾਲ ਨਹੀਂ ਬਣਦੀ ਸੀਗੀ ਇੱਥੇ, ਸਾਡੇ ਆਪਸ 'ਚ ਨਹੀਂ ਉਹ ਸਹੀ, ਕੁਛ ਸਹੀ ਨਹੀਂ ਸੀਗਾ। ਅਤੇ ਅਤੇ ਉਹ ਉਹਦੇ ਉਹ ਮੇਰੇ ਜਿਹੜੇ ਦੋਸਤ ਦਾ, ਮੇਰੇ ਦਿਓਰ ਦਾ ਜਿਹੜਾ ਦੋਸਤ ਹੈ ਇੱਧਰ, ਉਹ ਕਹਿ ਰਿਹਾ ਸੀਗਾ ਕਿ ਮੈਨੂੰ ਆਪਣੇ ਸਾਰੇ ਕਾਗਜ਼ ਜਿਹੜੇ ਆ ਓਰੀਜਨਲ, ਮੇਰਾ ਪਾਸਪੋਰਟ, ਮੇਰਾ ਵਰਕ ਪਰਮਿਟ, ਉਹ ਉਹਦੇ ਦੋਸਤ ਨੂੰ ਦੇ ਕੇ ਆਉਣਾ ਪਏਗਾ ਅਤੇ ਉਹ ਦੁਬਾਰਾ ਮੇਰਾ ਵਰਕ ਪਰਮਿਟ ਅਪਲਾਈ ਕਰ ਦੇਗਾ, ਜੋ ਕਿ ਸਹੀ ਨਹੀਂ ਸੀ। ਅਤੇ ਮੈਂ ਇਸ ਗੱਲ 'ਤੇ ਉਹਨਾਂ ਨਾਲ ਐਗਰੀ ਨਹੀਂ ਕੀਤਾ। ਪਰ ਬਸ ਜਿਸ ਦਿਨ ਤੋਂ ਮੈਂ ਉਸ ਗੱਲ 'ਤੇ ਉਹਨਾਂ ਨਾਲ ਐਗਰੀ ਨਹੀਂ ਹੋਈ, ਉਹਨਾਂ ਨੇ ਮੇਰੇ ਨਾਲ ਲੜਨਾ ਸ਼ੁਰੂ ਕਰ ਦਿੱਤਾ। ਉਹ ਮੈਨੂੰ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਇੰਡੀਆ ਆ ਕੇ ਕੋਰਟ ਮੈਰਿਜ ਕਰਾ ਲੈਂਦੀ ਹਾਂ ਦੁਬਾਰਾ, ਜੇ ਹੋ ਸਕਦੀ ਆਪਣੀ, ਕਿ ਆਪਣਾ ਸਭ ਸਹੀ ਰਹੇਗਾ। ਪਰ ਉਹ ਇਸ ਚੀਜ਼ ਲਈ ਉਸ ਟਾਈਮ ਮੰਨੇ ਨਹੀਂ ਅਤੇ ਉਹ ਕਹਿ ਰਹੇ ਸੀ ਕਿ ਤੂੰ ਸਾਡੀ ਗੱਲ ਮੰਨ, ਆਪਣਾ ਜੋ ਵੀ ਤੇਰੇ ਓਰੀਜਨਲ ਡਾਕੂਮੈਂਟ ਨੇ ਉਹ ਜਿਹੜੇ ਮੇਰੇ ਦਿਓਰ ਦਾ ਦੋਸਤ ਆ ਉਹਨੂੰ ਜਾ ਕੇ ਫੜਾ ਕੇ ਆ ਜਾਵਾਂ। ਉਹ ਕਹਿੰਦੇ ਵੀ ਉਹ ਇਮੀਗ੍ਰੇਸ਼ਨ ਦੇ ਵਿੱਚ ਆ। ਮੈਂ ਉਹ ਗੱਲ ਨਹੀਂ ਮੰਨੀ ਸੀ। ਬਸ ਉਸ ਗੱਲ ਤੋਂ ਸਾਡਾ ਅਸਲੀ ਲੜਾਈ ਸ਼ੁਰੂ ਹੋ ਗਈ ਸੀ ਕਿ ਸਾਡੇ ਮਨ ਮੁਟਾਵ ਉੱਥੋਂ ਸ਼ੁਰੂ ਹੋ ਗਏ ਸੀ। ਪਰ ਜਿਹੜਾ ਇਹ ਕਹਿ ਰਿਹਾ ਕਿ ਮੈਂ ਸਿਰਫ ਸੱਤ ਮਹੀਨੇ ਗੱਲ ਕੀਤੀ ਅਤੇ ਮੈਂ ਬਲੋਕ ਕਰਦੀ ਰਹੀ ਹਾਂ, ਉਹ ਸੱਚ ਨਹੀਂ ਹੈਗਾ। ਬਲੋਕ ਮੈਂ ਉਦੋਂ ਕਰਦੀ ਸੀ ਜਦੋਂ ਮੈਨੂੰ ਮਾਨਸਿਕ ਤਣਾਅ ਦਿੱਤਾ ਜਾਂਦਾ ਸੀ, ਜਦੋਂ ਮੈਨੂੰ ਇਹ ਜ਼ਬਰਦਸਤੀ ਕਹਿ ਜਦੋਂ ਮੈਨੂੰ ਇਹ ਗਲਤ ਬੋਲਦੇ ਸੀ, ਜਦੋਂ ਮੇਰੇ 'ਤੇ ਝੂਠੇ ਇਲਜ਼ਾਮ ਲਾਉਂਦੇ ਸੀਗੇ। ਮੈਨੂੰ ਮੈਂ ਮੈਂ ਬਾਰਾਂ ਬਾਰਾਂ ਘੰਟੇ ਦੇ ਸ਼ਿਫਟਾਂ ਲਾ ਕੇ ਆਉਂਦੀ ਸੀ, ਮੈਨੂੰ ਕਹਿੰਦੇ ਸੀ ਤੂੰ ਤੂੰ ਮੁੰਡਿਆਂ ਨਾਲ ਰਹਿੰਦੀ ਆ, ਤੂੰ ਮੁੰਡਿਆਂ ਨਾਲ ਘੁੰਮਦੀ ਆ। ਮੈਨੂੰ ਇੰਨਾ ਇੰਨਾ ਕੁ ਬਦਨਾਮ ਕਰਤਾ ਇਹਨਾਂ ਨੇ, ਹਰੇਕ ਹਰੇਕ ਪਾਸੇ ਇਹੀ ਕਹਿੰਦੇ ਸੀਗੇ। ਅਤੇ ਮੇਰੇ ਹਸਬੈਂਡ ਮੈਨੂੰ ਬਹੁਤ ਬਹੁਤ ਜ਼ਿਆਦਾ ਗਲਤ ਬੋਲਣ ਲੱਗ ਪਏ ਸੀਗੇ। ਫਿਰ ਜਦੋਂ ਮੈਂ ਬਾਰਾਂ ਬਾਰਾਂ ਘੰਟੇ ਦੀ ਸ਼ਿਫਟਾਂ ਲਾ ਕੇ ਆਉਣੀ ਆ, ਘਰੇ ਥੱਕੀ ਨਹੀਂ ਆਉਣਾ, ਤਾਂ ਮੈਨੂੰ ਮੈਨੂੰ ਅੱਗੋਂ ਐਵੇਂ ਵੀ ਨਹੀਂ ਪੁੱਛਣਾ ਕਿ ਤੂੰ ਠੀਕ ਆ ਜਾਂ ਕਿਵੇਂ ਨਹੀਂ ਆ। ਮੈਂ ਇੰਨਾ ਬਿਮਾਰ ਵੀ ਰਹਿੰਦੀ ਰਹੀ ਤਾਂ ਉਸ ਉਦੋਂ ਅੱਕ ਕੇ, ਮਾਨਸਿਕ ਤਣਾਅ ਤੋਂ ਅੱਕ ਮੈਂ ਕਦੇ ਕਦੇ ਠੀਕ ਆ ਕੇ ਮੈਨੂੰ ਥੋੜ੍ਹਾ ਸ਼ਾਂਤੀ ਚਾਹੀਦੀ, ਮੈਂ ਸ਼ਾਇਦ ਬਲੋਕ ਕਰਦਾ, ਫਿਰ ਅਨਬਲੋਕ ਕਰ ਦੇਣਾ। ਪਰ ਜਿਹੜਾ ਇਹ ਕਹਿਣਾ ਕਿ ਮੈਂ ਸਿਰਫ ਸੱਤ ਮਹੀਨੇ ਗੱਲ ਕੀਤੀ ਹੈ, ਬਿਲਕੁਲ ਝੂਠ ਆ। ਮੈਂ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਲਗਾਤਾਰ ਮੈਂ ਉਹਨਾਂ ਨੂੰ ਪੈਸੇ ਭੇਜਦੀ ਰਹੀ ਹਾਂ। ਜਿੰਨਾ ਕਮਾਉਂਦੀ ਰਹੀ ਮੈਂ ਸਾਰਾ ਉਹਨਾਂ ਨੂੰ ਭੇਜਿਆ। ਕੁਛ ਮੇਰੇ ਮੇਰੇ ਕੋਲ ਕੁਛ ਨਹੀਂ ਹੈਗਾ, ਨਾ ਇਸ ਟਾਈਮ ਮੇਰੇ ਤੋਂ ਕੋਈ ਸੇਵਿੰਗ ਆ, ਨਾ ਮੇਰਾ ਇੱਥੇ ਕੋਈ CANADA 'ਚ ਸਟੇਟਸ ਹੈ ਇਸ ਟਾਈਮ, ਨਾ ਮੇਰੇ ਕੋਲ ਕੋਈ ਸੇਵਿੰਗ ਆ। ਜੋ ਮੈਂ ਕਮਾਇਆ ਸਾਰਾ ਮੈਂ ਉਹਨਾਂ ਨੂੰ ਭੇਜਤਾ, ਪਰ ਉਹ ਫਿਰ ਵੀ ਕਹਿ ਰਹੇ ਕਿ ਮੈਂ ਉਹਨਾਂ ਦੇ ਨਾਲ ਧੋਖਾ ਕੀਤਾ ਹੈ। ਉਹਨਾਂ ਨੇ ਦੋ ਸਾਲ ਤੋਂ ਮੇਰੇ ਦੋ ਸਾਲ ਹੋ ਚਲੇ, ਦੋ ਢਾਈ ਸਾਲ, ਉਹ ਕਦੀ ਕਿਤੇ ਮੇਰੇ 'ਤੇ ਕੰਪਲੇਂਟ ਕਰ ਦਿੰਦੇ, ਕਦੀ ਦੋ ਢਾਈ ਸਾਲ ਤੋਂ ਉਹਨਾਂ ਨੇ ਮੈਨੂੰ ਇੱਕ ਵਾਰ ਵੀ ਇੱਕ ਵਾਰ ਵੀ ਨਹੀਂ ਸਕੂਨ ਨਾਲ ਰਹਿਣ ਦਿੱਤਾ। ਕਦੇ ਉਹ ਪੰਚਾਇਤ ਲੈ ਕੇ ਤੁਰ ਜਾਂਦੇ ਸੀ, ਕਦੇ ਕਿਤੇ ਕੰਪਲੇਂਟ ਕਰ ਦਿੰਦੇ ਸੀ। ਪਿੱਛੇ ਜਿਹੇ ਵੀ ਉਹਨਾਂ ਨੇ ਕੰਪਲੇਂਟ ਕੀਤੀ ਸੀਗੀ ਸਾਡੇ 'ਤੇ, ਫਿਰ ਉੱਥੇ ਵੀ ਮੈਂ ਆਪਣੇ ਬਿਆਨ ਦਿੱਤੇ ਸੀ ਅਤੇ ਸਾਰੇ ਡਾਕੂਮੈਂਟ ਉੱਥੇ ਭੇਜੇ ਸੀ। ਫਿਰ ਉੱਥੇ ਸਾਡਾ ਇਹ ਫੈਸਲਾ ਹੋਇਆ ਸੀਗਾ ਕਿ ਪੈਸਿਆਂ ਦਾ ਕੋਈ ਲੈਣ ਦੇਣ ਹੈ ਨਹੀਂ ਗਾ, ਵੀ ਕੋਈ ਧੋਖਾਧੜੀ ਦਾ ਮਾਮਲਾ ਨਹੀਂ ਹੈਗਾ, ਅਤੇ ਮੈਂ ਸਾਰੇ ਪੈਸੇ ਉਹਨਾਂ ਨੂੰ ਭੇਜੇ ਹੋਏ ਆ। ਮੇਰੇ ਤੋਂ ਰਿਸਿਪਟ ਵੀ ਨੇ। ਮੈਂ ਦੋ ਹਜ਼ਾਰ ਮੇਰੇ ਤੋਂ ਰਿਸਿਪਟ ਵੀ ਹੈਗੀਆਂ ਨੇ। ਮੈਂ ਉਹਨਾਂ ਨੂੰ ਹੁਣ ਤੱਕ ਮੇਰੇ 'ਤੇ ਜ- ਜਿਹੜਾ ਉਹ ਕਹਿ ਰਹੇ ਨੇ ਕਿ ਮੇਰੇ 'ਤੇ ਇਕੱਤੀ ਲੱਖ ਲੱਗਾ, ਮੇਰੇ 'ਤੇ ਇਕੱਤੀ ਲੱਖ ਦਾ ਖਰਚਾ ਨਹੀਂ ਆਇਆ ਹੈਗਾ। ਉਹ ਵਿਆਹ ਤੋਂ ਲੈ ਕੇ ਵਿਆਹ ਤੋਂ ਲੈ ਕੇ ਮੇਰੇ ਬਾਹਰ ਆਉਣ ਤੱਕ ਤੱਕ ਮੇਰੇ ਖਾਣ ਪੀਣ ਤੱਕ ਦਾ ਮੇਰਾ ਸਾਰਾ ਉਹਨਾਂ ਨੇ ਮੇਰੇ 'ਤੇ, ਅਤੇ ਜਿਹੜੀਆਂ ਮੇਰੇ ਹਸਬੈਂਡ ਦੀਆਂ ਵੀ ਪਹਿਲਾਂ ਫਾਈਲਾਂ ਲੱਗੀਆਂ ਸੀ, ਉਹਨਾਂ ਸਾਰਿਆਂ ਦਾ ਵਿਆਜ ਉਹ ਮੇਰੇ ਤੋਂ ਮੰਗ ਰਹੇ ਨੇ ਅਤੇ ਉਹਦਾ ਇਕੱਤੀ ਲੱਖ ਬਣਾ ਰਹੇ ਨੇ। ਅਤੇ ਪਰ ਜਿਹੜਾ ਜਦੋਂ ਮੈਂ CANADA ਆਈ ਹਾਂ, CANADA ਆਉਣ ਦਾ ਮੇਰਾ ਸਾਰਾ ਪੰਦਰਾਂ ਲੱਖ ਦਾ ਖਰਚਾ ਹੋਇਆ ਸੀ ਅਤੇ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਤੱਕ ਮੈਂ ਜਿੰਨੇ ਵੀ ਉਹਨਾਂ ਨੂੰ ਪੈਸੇ ਭੇਜੇ ਨੇ, ਟੋਟਲ ਅਠਾਰਾਂ ਲੱਖ ਬਣਦਾ ਹੈ। ਉਹਨਾਂ ਦੇ ਮੇਰੇ ਤੋਂ ਰਸੀਦਾਂ ਵੀ ਨੇ। ਆਹ ਤੁਸੀਂ ਦੇਖ ਸਕਦੇ ਹੋ, ਆਹ ਸਾਰੀਆਂ ਮੇਰੇ ਤੋਂ ਰਿਸਿਪਟਸ ਪਈਆਂ ਨੇ ਉਹਨਾਂ ਦੀਆਂ। ਇਹ ਮੈਂ ਲਗਾਤਾਰ ਉਹਨਾਂ ਨੂੰ ਭੇਜੇ ਨੇ ਪੈਸੇ। ਅਤੇ ਆਹ ਆਹ ਉਹਨਾਂ ਦੀਆਂ ਰਿਸਿਪਟਸ ਨੇ। ਆਹ ਮੈਂ ਆਖਰੀ ਪ- ਜਿਹੜੇ ਮੈਂ ਆਖਰੀ ਪੈਸੇ ਨੇ, ਆਹ ਮੈਂ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਭੇਜ ਕੇ ਹਟੀ ਹਾਂ। ਅਤੇ ਜੇ ਮੈਂ ਗੱਲ ਨਹੀਂ ਕੀਤੀ ਹੁੰਦੀ ਤਾਂ ਮੈਂ ਪੈਸੇ ਵੀ ਕਿਉਂ ਭੇਜਦੀ? ਜੇ ਸਾਡੀ ਗੱਲ ਚੱਲਦੀ ਸੀ ਤਾਂ ਇੰਨੀਆਂ ਲੜਾਈਆਂ ਹੋਣ ਦੇ ਬਾਵਜੂਦ ਵੀ ਮੈਂ ਕਦੇ ਉਹਨਾਂ ਨੂੰ ਐਂ ਨਹੀਂ ਕਿਹਾ ਕਿ ਮੈਂ ਤਲਾਕ ਕਰਨਾ ਜਾਂ ਮੈਂ ਐਂ ਉਹਨਾਂ ਨਾਲ ਗੱਲਬਾਤ ਬੰਦ ਨਹੀਂ ਕੀਤੀ। ਮੈਂ ਕੋਸ਼ਿਸ਼ ਕੀਤੀ ਕਿ ਸਾਡਾ ਰਿਸ਼ਤਾ ਨਿਭੇ, ਪਰ ਅੰਤ 'ਚ ਉਹਨਾਂ ਨੇ ਆ ਕੇ ਮੈਨੂੰ ਇਹ ਕਹਿ ਤਾ, ਮੇਰੇ ਹਸਬੈਂਡ ਨੇ ਕਹਿ ਤਾ ਕਿ ਉਹ ਮੇਰੇ ਨਾਲ ਖੁਸ਼ ਨਹੀਂ ਹੈਗੇ, ਉਹ ਮੇਰੇ ਨਾਲ ਖੁਸ਼ ਨਹੀਂ ਰਹਿ ਰਹੇ ਅਤੇ ਉਹ ਉਹ ਹੋਰ ਵੇਟ ਨਹੀਂ ਕਰ ਸਕਦੇ, ਕਿ ਸ਼ਾਇਦ ਉੱਥੋਂ ਦਾ ਮਾਹੌਲ ਐਵੇਂ ਦਾ ਆ ਆਸ ਪਾਸ ਦਾ, ਕਿਉਂਕਿ ਉਹਨਾਂ ਦੇ ਪਿੰਡ 'ਚੋਂ ਸਾਰੇ CANADA ਆ ਚੁੱਕੇ ਅਤੇ ਉਹ ਸ਼ਾਇਦ ਫਰਸਟਰੇਟ ਹੋ ਗਏ ਅਤੇ ਉਹ ਮੈਨੂੰ ਕਹਿ ਰਹੇ ਸੀਗੇ ਕਿ ਉਹ ਹੋਰ ਵੇਟ ਨਹੀਂ ਕਰ ਸਕਦੇ। ਸਾਡਾ ਇਹ ਵੀ ਫੈਸਲਾ ਹੋਇਆ ਸੀਗਾ ਕਿ ਪੀ ਆਰ ਹੋਣ ਤੋਂ ਬਾਅਦ ਮੈਂ ਉਹਨਾਂ ਨੂੰ CANADA ਲੈ ਕੇ ਆਉਂਗੀ, ਪਰ ਮੈਂ ਹਾਲੇ ਤੱਕ CANADA ਮੇਰੀ ਪੀ ਆਰ ਹੋਈ ਨਹੀਂ ਅਤੇ ਮੇਰਾ ਸਟੇਟਸ ਵੀ ਇਨਵੈਲਿਡ ਹੈ, ਜਿਹਦੇ ਕਰਕੇ ਸ਼ਾਇਦ ਮੈਂ ਇੰਡੀਆ ਆ ਨਹੀਂ ਸਕਦੀ ਹੁਣ, ਕਿਉਂਕਿ ਅਤੇ ਅਤੇ ਉਹ ਮੇਰੇ ਸਹੁਰੇ ਪਰਿਵਾਰ ਨੂੰ ਇਹ ਵੀ ਪਤਾ ਕਿ ਮੈਂ ਠੀਕ ਨਹੀਂ ਹੈਗੀ। ਪਿਛਲੇ ਢਾਈ ਸਾਲ ਤੋਂ ਮੈਂ ਡਿਪਰੈਸ਼ਨ ਦਾ ਇਲਾਜ ਕਰਾਉਂਦੀ ਪਈ ਹਾਂ, ਗੋਲੀਆਂ ਖਾਂਦੀ ਪਈ ਹਾਂ। ਮੇਰੀ ਤਬੀਅਤ ਨਹੀਂ ਠੀਕ ਰਹਿੰਦੀ। ਉਹਨਾਂ ਨੂੰ ਪਤਾ ਕਿ ਹਰ ਮਹੀਨੇ ਮੈਂ ਹੋਸਪਿਟਲ ਦੇ ਚੱਕਰ ਕੱਟਦੀ ਹਾਂ, ਪਰ ਫਿਰ ਵੀ ਉਹ ਮੈਨੂੰ ਮਾਨਸਿਕ ਤਣਾਅ ਦੇਣੋਂ ਨਹੀਂ ਹਟਦੇ ਹੈਗੇ। ਕਦੀ ਕਦੀ ਕਹਿਣਗੇ ਸਾਨੂੰ ਇੰਨੇ ਪੈਸੇ ਮਹੀਨੇ ਦੇ ਭੇਜ, ਕਦੀ ਕਹਿਣਗੇ ਸਾਨੂੰ ਇੰਨੇ ਭੇਜ। ਮੈਨੂੰ ਮਜਬੂਰ ਕਰਦੇ ਆ ਕਿ ਮੈਂ ਉਹਨਾਂ ਨੂੰ ਮਹੀਨੇ ਦਾ ਪੰਜਾਹ ਹਜ਼ਾਰ ਭੇਜਾਂ, ਸੱਠ ਹਜ਼ਾਰ ਰੁਪਏ ਦਾ, ਜਿਹਦੇ ਕਰਕੇ ਮੈਨੂੰ ਮਾਨਸਿਕ ਤਣਾਅ ਹੋ ਜਾਂਦਾ, ਕਿਉਂਕਿ ਕਈ ਵਾਰ ਇੱਥੇ ਕੰਮ ਹੁੰਦਾ ਨਹੀਂ ਹੈਗਾ, ਇੰਨੇ ਪੈਸੇ ਬਣਦੇ ਨਹੀਂ ਹੈਗੇ ਜਿੰਨੇ ਉਹ ਕਹਿ ਦਿੰਦੇ ਆ ਕਿ ਸਾਨੂੰ ਭੇਜ। ਜੇ ਮੈਂ ਉਹਨਾਂ ਦੀ ਗੱਲ ਨਹੀਂ ਮੰਨਦੀ ਤਾਂ ਉਹ ਮੈਨੂੰ ਧਮਕੀਆਂ ਦਿੰਦੇ ਆ। ਉਹ ਮੈਨੂੰ ਬੜੀ ਵਾਰ ਧਮਕੀ ਦਿੰਦੇ, ਕਹਿੰਦੇ ਅਸੀਂ ਤੈਨੂੰ ਬਦਨਾਮ ਕਰ ਦੇਣਾ, ਅਸੀਂ ਤੈਨੂੰ ਐਂ ਕਰ ਦੇਣਾ, ਫਿਰ ਮੈਨੂੰ ਕਹਿਣਗੇ ਤੇਰੇ ਮੰਮੀ ਡੈਡੀ ਗ੍ਰਿਫਤਾਰ ਕਰਾ ਦੇਣੇ ਆ। ਜਦ ਕਿ ਉਹਨਾਂ ਦਾ ਤਾਂ ਕੋਈ ਕਸੂਰ ਵੀ ਨਹੀਂ ਹੈਗਾ। ਉਹਨਾਂ ਨੂੰ ਤਾਂ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਨਹੀਂ, ਨਾ ਉਹ ਉਹਨਾਂ ਨੇ ਕਦੇ ਸਾਡੇ ਵੀਜ਼ੇ ਦੀ ਫਾਈਲ ਬਾਰੇ ਪੁੱਛਿਆ, ਨਾ ਉਹਨਾਂ ਨੇ ਉਹ ਕਦੇ ਇਸ ਗੱਲ ਵਿੱਚ ਆਏ ਆ। ਫਿਰ ਵੀ ਅੱਜ ਉਹਨਾਂ ਨੂੰ ਇੰਨਾ ਪ ਤੰਗ ਪਰੇਸ਼ਾਨ ਕਰ ਰਹੇ ਆ, ਉਹ ਤਾਂ ਠੀਕ ਵੀ ਨਹੀਂ ਹੈਗੇ। ਮੇਰੇ ਮੇਰੇ ਸਹੁਰੇ ਪਰਿਵਾਰ ਨੂੰ ਇਹ ਵੀ ਪਤਾ ਕਿ ਅੱਜ ਤੋਂ ਡੇਢ ਸਾਲ ਪਹਿਲਾਂ ਮੇਰੇ ਮੇਰੇ ਡੈਡੀ ਨੂੰ ਡਾਕਟਰ ਨੇ ਜਵਾਬ ਦੇ ਦਿੱਤਾ ਕਿ ਉਹਨਾਂ ਦਾ ਕੋਈ ਪਤਾ ਨਹੀਂ ਹੈਗਾ ਕਿ ਉਹ ਅੱਜ ਹੈਗੇ ਜਾਂ ਨਹੀਂ ਹੈਗੇ। ਤਾਂ ਵੀ ਉਹਨਾਂ 'ਤੇ ਜ਼ਬਰਦਸਤੀ ਕਦੀ ਕਿਤੇ ਪਰਚਾ ਦੇ ਆਉਂਦੇ, ਕਦੇ ਕਿਤੇ। ਡੇਢ ਸਾਲ ਹੋ ਗਏ ਉਹਨਾਂ ਨੂੰ ਇਸ ਇਸ ਕੰਡੀਸ਼ਨ 'ਚ ਥਾਣੇ ਕਚਹਿਰੀਆਂ ਦੇ ਧੱਕੇ ਖਾਂਦਿਆਂ ਨੂੰ।
ਮੰਮੀ ਮੇਰੇ ਤਾਂ ਠੀਕ ਨਹੀਂ ਰਹਿੰਦੇ ਹੈਗੇ। ਇੰਨੇ ਅਸੀਂ ਇੰਨੇ ਸਟਰੋਂਗ ਫੈਮਿਲੀ ਤੋਂ ਨਹੀਂ ਹੈਗੇ, ਮਾ ਮਾਤੜ ਪਰਿਵਾਰ ਹੈਗੇ ਆ। ਸਾਨੂੰ ਇੰਨਾ ਨਹੀਂ ਪਤਾ ਸੀ ਇਹਨਾਂ ਚੀਜ਼ਾਂ ਦਾ। ਮੇਰੇ ਪਰਿਵਾਰ, ਮੇਰੇ ਸਹੁਰੇ ਪਰਿਵਾਰ ਨੂੰ ਵੀ ਪਤਾ, ਮੇਰੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਮੇਰੇ ਮੇਰੇ ਘਰ ਦੇ ਪਹਿਲਾਂ ਹੀ ਪਰੇਸ਼ਾਨ ਆ, ਮਾਨਸਿਕ ਨਹੀਂ ਠੀਕ ਰਹਿੰਦੇ। ਅਤੇ ਹੁਣ ਕੁਝ ਸਮੇਂ ਤੋਂ ਮੇਰੇ ਮੇਰੇ ਸਹੁਰਾ ਪਰਿਵਾਰ ਮੈਨੂੰ ਜ਼ਬਰਦਸਤੀ ਕਹਿ ਰਿਹਾ ਕਿ ਮੈਂ ਆਪਣੇ ਮਾਂ ਪਿਓ ਤੋਂ ਉਹਨਾਂ ਦੀ ਜ਼ਮੀਨ ਵਿਕਾ ਦਾਂ, ਉਹਨਾਂ ਨੂੰ ਪੈਸੇ ਦੇ ਦਾਂ। ਮੈਂ ਉਹਨਾਂ ਦੀ ਵੀ ਕੰਡੀਸ਼ਨ ਸਮਝਦੀ ਹਾਂ ਕਿ ਠੀਕ ਆ, ਉਹਨਾਂ ਦੇ ਫਾਈਲ ਨਹੀਂ ਲੱਗੀ, ਵੀਜ਼ਾ ਨਹੀਂ ਆਇਆ, ਉਹ ਕਿ ਆਲੇ ਦੁਆਲੇ ਦਾ ਮਾਹੌਲ ਵੀ ਉਹਨਾਂ ਨੂੰ ਮਜਬੂਰ ਕਰਦਾ, ਕੁਛ ਆਲੇ ਦੁਆਲੇ ਵੀ ਚੀਜ਼ਾਂ ਹੁੰਦੀਆਂ ਨੇ, ਪਰ ਇੱਕ ਵਿਸ਼ਵਾਸ ਵੀ ਹੁੰਦਾ, ਉਹਨਾਂ ਨੂੰ ਵਿਸ਼ਵਾਸ ਵੀ ਰੱਖਣਾ ਚਾਹੀਦਾ, ਵੇਟ ਵੀ ਕਰਨੀ ਚਾਹੀਦੀ ਆ। ਬਸ ਮੈਂ ਇਹ ਚਾਹੁੰਦੀ ਕਿ ਸੱਚ ਨੂੰ ਸੱਚ ਕਿਹਾ ਜਾਵੇ ਕਿ ਆਹ ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਚੱਲਦਾ ਹੈ ਕਿ ਕੋਈ ਵੀ ਕੁਛ ਵੀ ਕਿਸੇ ਵੀ ਸਬੂਤ 'ਤੇ ਬਿਨਾਂ ਕੁਛ ਵੀ ਵੀਡੀਓ ਪਾ ਦਿੰਦੇ ਆ ਬਣਾ ਕੇ, ਉਹ ਨਹੀਂ, ਜੋ ਸੱਚ ਆ ਸੱਚ ਨੂੰ ਸੱਚ ਕਿਹਾ ਜਾਵੇ। ਨਾਲੇ ਉਹ ਕਹਿੰਦੇ ਨੇ ਕਿ ਮੈਂ ਇਕੱਤੀ ਲੱਖ ਦਾ ਧੋਖਾ ਕੀਤਾ। ਜੇ ਮੈਂ ਇਕੱਤੀ ਲੱਖ ਦਾ ਧੋਖਾ ਕੀਤਾ ਹੁੰਦਾ ਤਾਂ ਮੈਂ ਆਪਣੇ ਘਰੇ ਆਪਣਾ ਘਰ ਨਾ ਵਧੀਆ ਸਵਾਰਿਆ ਹੁੰਦਾ? ਕੋਈ ਮੇਰਾ ਘਰ ਜਾ ਕੇ ਦੇਖ ਲਏ ਅਤੇ ਉਹਨਾਂ ਦਾ ਘਰ ਦੇਖ ਲਵੇ। ਜੇ ਮੈਂ ਇਕੱਤੀ ਲੱਖ ਦਾ ਧੋਖਾ ਕੀਤਾ ਹੁੰਦਾ ਤਾਂ ਮੈਂ ਆਪਦਾ ਘਰ ਬਣਾ ਲਿਆ ਹੁੰਦਾ, ਆਪਦੇ ਡੈਡੀ ਦਾ ਇਲਾਜ ਕਰਾ ਲਿਆ ਹੁੰਦਾ। ਪੈਸੇ ਹੁਣ ਸਾ ਮੇਰਾ ਡੈਡੀ ਦਾ ਇਲਾਜ ਨਹੀਂ ਹੋ ਰਿਹਾ। ਜੇ ਜੇ ਮੈਂ ਇਕੱਤੀ ਲੱਖ ਦਾ ਧੋਖਾ ਕੀਤਾ ਹੁੰਦਾ ਤਾਂ ਮੈਂ ਆਪਣੇ ਡੈਡੀ ਦਾ ਇਲਾਜ ਕਰਾ ਲੈਂਦੀ। ਤੁਸੀਂ ਆਪ ਜਾ ਕੇ ਆਪ ਜਾ ਕੇ ਮੇਰਾ ਘਰ ਬਾਰ ਦੇਖ ਲਓ ਕਿ ਉੱਥੇ ਕੀ ਹਾਲਾਤ ਨੇ, ਕੀ ਨਹੀਂ ਹੈਗੇ, ਕਿ ਮੈਂ ਇਕੱਤੀ ਲੱਖ ਦਾ ਧੋਖਾ ਕੀਤਾ ਆ।